ਵਾਹਿਗੁਰੂ ਜੀ, ਦੋਦਮਾ ਦਾ ਜੋ ਅ, ਪਰੀਆਂ ਦਾ ਬਾਗ ਦਾ ਮੇਲਾ ਹੈ, ਉਹ ਹਰ ਸਾਲ ਦੀ ਤਰ੍ਹਾਂ ਜੇਠ ਮਹੀਨੇ ਦੇ ਵਿੱਚ ਆਉਂਦਾ ਹੈ ਅਤੇ ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਵੇਲੇ ਜੋ ਸੰਗਤਾਂ ਹਨ, ਉਹ ਪਰੀਆਂ ਦੇ ਬਾਗ ਦੇ ਵਿੱਚ ਦਰਸ਼ਨ ਕਰ ਰਹੀਆਂ ਹਨ ਔਰ ਹੌਲੀ ਹੌਲੀ ਕਰਕੇ ਜੋ ਹੈ ਉਹ ਸੰਗਤਾਂ ਦਰਬਾਰ ਦੇ ਵਿੱਚ ਪਹੁੰਚ ਰਹੀਆਂ ਹਨ। ਅਸੀਂ ਅਗਰ ਕੁੱਲ ਮਿਲਾ ਕੇ ਦੇਖੀਏ ਤਾਂ ਸੰਗਤਾਂ ਇਸ ਵੇਲੇ ਦਰਬਾਰ ਦੇ ਵਿੱਚ ਕੁਝ ਇਸ ਤਰੀਕੇ ਦੇ ਨਾਲ ਹਾਜ਼ਰ ਹਨ ਔਰ ਸਾਰੇ ਸਾਰੇ ਜਿੰਨੇ ਵੀ ਅ, ਭਗਤਗਣ ਹਨ, ਉਹ ਹਮੇਸ਼ਾ ਦੀ ਤਰ੍ਹਾਂ ਇੱਥੇ ਜੋ ਹੈ ਉਹ ਹਾਜ਼ਰ ਹੁੰਦੇ ਹਨ, ਆਪਣੀ ਹਾਜ਼ਰੀ ਲਗਾਉਂਦੇ ਹਨ। ਔਰ ਇਸ ਵੇਲੇ ਜੋ ਲਾਈਨਾਂ ਹਨ, ਉਹ ਕਾਫੀ ਵੱਡੀਆਂ ਹੋ ਚੁੱਕੀਆਂ ਹਨ। ਅਸੀਂ ਦੇਖੀਏ ਦਰਬਾਰ ਜਿਹੜਾ ਹੈ ਉਹ ਕੁਝ ਇਸ ਤਰੀਕੇ ਦਾ ਨਜ਼ਰ ਆ ਰਿਹਾ ਹੈ।
ਪ੍ਰਸ਼ਾਦ ਖੋਲ ਕੇ ਰੱਖੋ ਆਪਣਾ ਆਪਣਾ, ਖੋਲ ਕੇ ਰੱਖੋ ਪ੍ਰਸ਼ਾਦ।
ਸਭਾ ਇਹ ਜੋ ਸਥਾਨ ਹੈ ਇਸ ਸਮੇਂ ਇਹ ਕੰਜਕਾਂ ਦਾ ਸਥਾਨ ਹੈ। ਇਹ ਉਹ ਜੋਤ ਹੈ ਜਿਹੜੀ ਕਾਫੀ ਸਾਲਾਂ ਤੋਂ ਇੱਥੇ ਜਲ ਰਹੀ ਹੈ। ਪੰਡਿਤ ਜੀ, ਇਸ ਸਥਾਨ ਇਸ ਸਥਾਨ ਦਾ ਕੀ ਮਹੱਤਵ ਹੈ? ਬਾਬਾ ਜੀ, ਇਸ ਸਥਾਨ ਦਾ ਕੀ ਮਹੱਤਵ ਹੈ?
ਮੈਂ ਨੀ ਬੋਲਣਾ ਜੀ, ਬਾਹਰ ਲਿਖਿਆ ਬਾਹਰ।
ਮੱਥਾ ਟੇਕੋ, ਚਲਦੇ ਚਲੋ ਜੀ। ਚਲਦੇ ਚਲੋ, ਪ੍ਰਸ਼ਾਦ ਖੋਲ ਕੇ ਰੱਖੋ ਆਪਣਾ। ਬਾਹਰ ਰੱਖੋ, ਬਾਹਰ ਰੱਖੋ। ਮਾਤਾ, ਇੰਨਾ ਟਾਈਮ ਨਹੀਂ ਚੱਲੀ ਵਾਲੇ। ਪ੍ਰਸ਼ਾਦ ਖੋਲ ਕੇ ਰੱਖੋ ਆਪਣਾ ਆਪਣਾ।
ਪੰਡਿਤ ਜੀ, ਇਸ ਜਗ੍ਹਾ ਦਾ ਕੀ ਇਤਿਹਾਸ ਹੈ ਤੁਹਾਡੇ ਕੋਲ, ਅਸੀਂ ਇਹ ਜਾਣਨਾ ਚਾਹਾਂਗੇ।
ਇਹ ਇਤਿਹਾਸ ਹੈ ਵੀਰ ਜੀ, ਦੇਵੀਆਂ ਦੀ ਜਗ੍ਹਾ ਹੈ, ਬੜੀ ਪੁਰਾਣੀ ਜਗ੍ਹਾ ਹੈ।
ਅੱਛਾ ਜੀ।
ਠੀਕ ਹੈ ਨਾ? ਪਾਕਿਸਤਾਨ ਬਣਨ ਤੋਂ ਪਹਿਲੇ ਮੰਨਦੇ ਚੱਲਦੇ ਆਏ ਨੇ ਤੇ ਕੰਜਕਾਂ ਜੋ ਮਨ ਦੀ ਮੁਰਾਦ ਮੰਗਦੇ ਸੰਗਤ ਤੇ ਉਹਨਾਂ ਦਾ ਭਲਾ ਹੁੰਦਾ, ਮਿਲਦਾ ਫਿਰ ਉਹਨਾਂ ਨੂੰ। ਜੋ ਸੁੱਖਣਾ ਸੁੱਖਦੇ ਨੇ, ਸੁੱਖਣਾ ਪੂਰੀਆਂ ਹੁੰਦੀਆਂ ਨੇ। ਇਹ ਕੰਜਕਾਂ ਸਾਂਭਦਾਰ ਬਾਬਾ ਤੇ ਪਰੀਆਂ ਨੇ, ਠੀਕ ਹੈ ਨਾ?
ਇਹ ਪੀਰ ਬਾਬਾ ਜਿੰਦਾ ਸ਼ਾਹ ਮਦਾਰ ਪਰੀਆਂ ਵਾਲੀ ਸਰਕਾਰ ਹੈ।
ਹਾਂ, ਪੀਰ ਬਾਬਾ ਸਾਹਮਦਾਰ ਹੈ, ਸਾਂਭਦਾਰ ਤੇ ਪਰੀਆਂ ਨੇ। ਇਹ ਤਲਾਬ ਸਰੋਵਰ ਉਹਨਾਂ ਨੇ ਮੰਗਿਆ ਹੈ।
ਯਾਨੀ ਇਹਨਾਂ ਦੀ ਸਰਕਾਰ ਵੀ ਪਰੀਆਂ ਹੀ ਨੇ।
ਹਾਂ, ਹਾਂਜੀ।
ਇਹਨਾਂ ਦੀ ਸਰਕਾਰ ਵੀ ਪਰੀਆਂ ਹੀ ਨੇ।
ਫਿਰ
ਤੇ ਇੱਥੇ ਵੀ ਜੋ ਵੀ ਕੋਈ ਮ- ਮੰਨਤ ਮੰਗਦਾ, ਉਹ ਪੂਰਨ ਹੁੰਦੀ ਹੈ।
ਹਾਂ, ਪੂਰੀਆਂ ਹੁੰਦੀਆਂ ਨੇ। ਫਿਰ ਸਰੋਵਰ ਮੰਗਿਆ, ਸਰੋਵਰ ਬਣਾ ਕੇ ਤਾਂ ਉਹਨਾਂ ਨੂੰ ਦੇਵੀਆਂ ਇੱਥੇ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ, ਦਰਸ਼ਨ ਕਰ ਹੁੰਦੇ ਨੇ, ਸਫਲ ਹੁੰਦੇ ਨੇ।
ਤੇ
ਇਹ ਹਰ ਸਾਲ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਤਿੰਨ ਦਿਨ ਰੌਣਕ ਚੰਗੀ ਲੱਗਦੀ ਹੈ।
ਤਿੰਨ ਦਿਨ ਹੀ ਇੱਥੇ ਰੌਣਕ ਹੁੰਦੀ ਹੈ।
ਹਾਂ, ਇੱਥੇ ਤਲਾਬ ਤੇ ਲਾਸਟ ਮੰਗਲਵਾਰ ਅਸੀਂ ਸਤਸੰਗ ਰੱਖੀਦਾ ਤੇ ਲੰਗਰ ਕਰੀਦਾ, ਸੰਗਤ ਆਉਂਦੀ ਹੈ। ਇੱਥੇ ਸਰਵਾਈਕਲ ਦੇ ਧਾਗੇ ਵੀ ਦਿੱਤੇ ਹੁੰਦੇ ਨੇ ਤੇ ਸਰਵਾਈਕਲ ਦੇ ਧਾਗੇ ਪਾ ਕੇ ਸ਼ੂਗਰ ਦੇ ਉਹ ਵੀ ਠੀਕ ਹੋਏ ਕਰਦੇ ਨੇ।
ਠੀਕ।
ਸੰਗਤਾਂ ਤੇ ਮੱਥਾ ਟੇਕਦੀਆਂ ਨੇ ਆਣ ਕੇ ਆਪਣੀ ਕਾਮਨਾ ਵਾਸਤੇ।
ਪਰੀਆਂ ਤੁਹਾਡਾ ਸਾਰਿਆਂ ਦਾ ਭਲਾ ਕਰਨ ਜੀ।
ਹਾਂਜੀ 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 ਹਾਂਜੀ।
ਵਾਹਿਗੁਰੂ ਜੀ। ਸੋ ਵਾਹਿਗੁਰੂ ਜੀ, ਉਹ ਇਹ ਜੋ ਇਸ ਵੇਲੇ ਅਸੀਂ ਇਸ ਇਹ ਜੋ ਸਥਾਨ ਦੇਖ ਰਹੇ ਹਾਂ, ਇਹ ਅ, ਪਰੀਆਂ ਵਾਲੀ ਸਰਕਾਰ ਅ, ਪੀਰ ਬਾ- ਬਾਬਾ ਜਿੰਦਾ ਸ਼ਾਹ ਮਦਾਰ ਜੀ ਅ, ਦੀ ਜਗ੍ਹਾ ਹੈ, ਜੋ ਜਿਸ ਨੂੰ ਕਿ ਪੰਡਿਤ ਜੀ ਇਹ ਸੰਭਾਲ ਰਹੇ ਹਨ। ਉਹਨਾਂ ਨੇ ਜੋ ਜੋ ਵੀ ਇੱਥੇ ਮੰਨਤਾਂ ਸੰਗਤਾਂ ਮੰਗਦੀਆਂ ਹਨ, ਉਹ ਪੂਰੀਆਂ ਹੁੰਦੀਆਂ ਹਨ। ਮੇਲੇ ਸ਼ੁਰੂ ਹੋ ਚੁੱਕੇ ਹਨ ਔਰ ਸੰਗਤ ਜੋ ਹੈ ਉਹ ਹੌਲੀ ਹੌਲੀ ਕਰਕੇ ਜੋ ਹੈ ਉਹ ਦਰਬਾਰ ਵਾਲੇ ਪਾਸੇ ਨੂੰ ਵੱਧ ਗਈ ਹੋਈ ਹੈ। ਹੁਣ ਇਹ ਸਤਾਈ ਤੋਂ ਉਨੱਤੀ ਤਰੀਕ ਤੱਕ ਜੋ ਹੈ ਇਹ ਮੇਲੇ ਚੱਲਦੇ ਹੀ ਰਹਿਣਗੇ ਇੱਥੇ ਔਰ ਸੰਗਤਾਂ ਆ ਰਹੀਆਂ ਹਨ। ਇਸੇ ਤਰੀਕੇ ਨਾਲ ਸਾਰਾ ਕੁਝ ਇੱਥੇ ਚੱਲਦਾ ਰਹੇਗਾ ਜੀ। ਆਪ ਜੀ ਦਾ ਦਾਸ digdarshan। ਸੋ ਵਾਹਿਗੁਰੂ ਜੀ, ਇਸ ਵੇਲੇ ਅਸੀਂ ਪਰੀਆਂ ਵਾਲੀ ਸਰਕਾਰ ਦੀ ਜਗ੍ਹਾ ਦੇ ਉੱਤੇ ਹਾਂ ਔਰ ਅਸੀਂ ਦੇਖ ਰਹੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਜੋ ਇਸ ਸਾਲ ਵੀ ਜੋ ਮੰਦਿਰ ਜੋ ਹੈ ਉਹ ਬੜੇ ਧੂਮ-ਧਾਮ ਨਾਲ ਸਜਾਇਆ ਗਿਆ ਹੈ ਔਰ ਸਾਰਾ ਕੁਝ ਜੋ ਹੈ ਉਹ ਸਹੀ ਤਰੀਕੇ ਨਾਲ ਜੋ ਹੈ ਉਹ ਸਜਾਇਆ ਹੋਇਆ ਹੈ। ਅੱਜ ਜੋ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ, ਅੱਜ ਜਾਗਰਣ ਹੈ ਰਾਤ ਨੂੰ ਔਰ ਸੰਗਤਾਂ ਜੋ ਹਨ ਉਹ ਦਰਬਾਰ ਦੇ ਵਿੱਚ ਆਪਣੀਆਂ ਹਾਜ਼ਰੀਆਂ ਦੇ ਰਹੀਆਂ ਹਨ। ਪਰੀਆਂ ਵਾਲੇ ਬਾਗ ਦੇ ਵਿੱਚ ਜੋ ਅਲੱਗ-ਅਲੱਗ ਮੰਦਿਰ ਬਣੇ ਹੋਏ ਹਨ, ਉਹਨਾਂ ਵਿੱਚ ਆਪਣੀਆਂ ਹਾਜ਼ਰੀਆਂ ਦੇ ਰਹੇ ਹਨ ਔਰ ਬਹੁਤ ਸਹੀ ਤਰੀਕੇ ਨਾਲ ਸਜਾਵਟ ਹੋਈ ਹੋਈ ਹੈ। ਔਰ ਹਾਂਜੀ ਵਾਹਿਗੁਰੂ ਜੀ, ਕੀ ਇਤਿਹਾਸ ਹੈ ਇਸ ਜਗ੍ਹਾ ਦਾ ਜੀ?
ਹਾਂਜੀ।
ਇਸ ਜਗ੍ਹਾ ਦਾ ਕੀ ਇਤਿਹਾਸ ਹੈ ਜੀ?
ਕੰਜਕਾਂ ਦਾ ਮੇਲਾ ਹੈ ਭੈਣਾਂ ਦਾ।
ਇੱਥੇ ਭੈਣਾਂ ਦਾ ਮੇਲਾ ਹੈ, ਹਰ ਸਾਲ ਹੁੰਦਾ ਹੈ।
ਹਾਂਜੀ, ਹਰ ਸਾਲ ਚੰਗੀ ਧੂਮ ਧਾਮ ਨਾਲ ਮਨਾਇਆ ਜਾਂਦਾ।
ਹੋਰ ਹੋਰ ਕੀ ਹੁੰਦਾ ਇੱਥੇ ਵਾਹਿਗੁਰੂ ਜੀ?
ਇੱਥੇ ਲੰਗਰ ਬਹੁਤ ਹੁੰਦੇ ਆ, ਪਰੀਆਂ ਦਾ ਮੇਲਾ ਹੈ, ਸੰਗਤ ਨੱਚਦੀ ਆਣ ਕੇ।
ਲੰਗਰ ਬਹੁਤ ਹੁੰਦੇ ਆ, ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ।
ਹਾਂ,
ਸੋ ਵਾਹਿਗੁਰੂ ਜੀ, ਸੰਗਤ ਜੋ ਹੈ ਉਹ ਆਪਣੇ ਦਰਸ਼ਨ ਕਰਨ ਲਈ ਹਾਜ਼ਰ ਹੋ ਗਈ ਹੋਈ ਹੈ ਔਰ ਇਸੇ ਤਰੀਕੇ ਨਾਲ ਜੋ ਹੈ ਦਰਬਾਰ ਜੋ ਹੈ ਲਾਗੇ ਚੱਲਿਆ ਹੈ।
ਹਾਂ, ਦੂਰੋਂ ਦੂਰੋਂ ਲੋਕੀ ਆਇਆ ਕਰਦੇ ਭਾਜੀ।
ਪਰੀਆਂ ਦਾ ਮੇਲਾ ਜੋ ਹੈ ਹਰ ਸਾਲ ਦੀ ਤਰ੍ਹਾਂ ਜੇਠ ਦੇ ਮਹੀਨੇ ਵਿੱਚ ਹੁੰਦਾ ਹੈ ਔਰ ਇਹ ਸ਼ੁਰੂ ਹੋ ਗਿਆ ਹੁਆ ਹੈ।
ਸ਼ੂਗਰ ਦੀ ਦਵਾਈ ਠਹਿਰ ਕੇ ਆਣੀ ਹੈ, ਉਹਦੀ ਦਰਦ ਦਾ ਆ।
ਸੰਗਤਾਂ ਜੋ ਹਨ ਦਰ ਦਰ ਤੇ ਹਾਜ਼ਰ ਹਨ।
ਰਾਮ ਰਾਮ ਮਾਤਾ, ਮੈਂ ਰੱਖਦੀ ਆ।
इसकी वीडियो बना रहे।
ਬਟਰਸਕੋਚ ਖਾਓ। ਆਓ ਵੀਰ ਜੀ, ਮਿਕਸ ਫਲੇਵਰ ਖਾਓ। ਆਓ ਵੀਰ ਜੀ, ਆਓ ਭਾਜੀ, ਠੰਡਾ ਠਾਰ ਸੋਡਾ ਇੱਥੋਂ ਪੀਓ। ਜੈ ਬਾਬਾ ਲਾਲ ਜੀ, ਸੋਡੇ ਵਾਲੀ ਗੱਡੀ ਇੱਧਰ ਲੱਗੀ ਹੋਈ ਜੀ। ਔਰੰਜ ਪੀਓ, ਫਰੂਟ ਬੀਅਰ ਪੀਓ, ਕੋਲਾ ਪੀਓ, ਬਲੂਬੈਰੀ ਪੀਓ, ਸਟ੍ਰਾਬੇਰੀ ਪੀਓ, ਲੀਚੀ ਪੀਓ, ਨਿੰਬੂ ਮਸਾਲਾ ਪੀਓ, ਮਸਾਲਾ ਸੋਡਾ ਪੀਓ, ਲੈਮਨ ਪੀਓ, ਗਾਵਾ ਪੀਓ।
Orange ਪੀਓ, ਫਰੂਟ ਪੀਓ, ਕੋਲਾ ਪੀਓ, ਬਲੂਬੈਰੀ ਪੀਓ, ਸਟ੍ਰਾਬੇਰੀ ਪੀਓ, ਲੀਚੀ ਪੀਓ, ਨਿੰਬੂ ਮਸਾਲਾ ਪੀਓ, ਮਸਾਲਾ ਸੋਡਾ ਪੀਓ, ਜਾਮ ਪੀਓ, ਜਾਵਾ ਪੀਓ, ਮੈਂਗੋ ਪੀਓ, ਐਪਲ ਪੀਓ, ਪੁਦੀਨਾ ਸੋਡਾ ਪੀਓ, ਰੈਡਬੁੱਲ ਪੀਓ, ਦੇ ਦਿਓ ਜੀ। ਸੌਫਟ ਆਈਸਕ੍ਰੀਮ ਵਧੀਆ ਆਈਸਕ੍ਰੀਮ, ਸਟ੍ਰਾਬੇਰੀ ਖਾਓ, ਵਨੀਲਾ ਖਾਓ, ਬਟਰਸਕੌਚ ਖਾਓ। ਆਓ।